ਹੈਲੋ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ, ਅੱਜ ਅਸੀਂ ਲੱਖ ਦਾਤਾ ਪੀਰ ਸਖੀ ਸੈਯਦ ਅਹਿਮਦ ਸੁਲਤਾਨ ਅਲ ਮਾਰੂਫ ਪੀਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਜਿਨ੍ਹਾਂ ਨੂੰ ਬੋਲਦੇ ਆ, ਉਹਨਾਂ ਦੇ ਦਰਬਾਰ ਤੇ ਆਏ ਆ। ਇਹ ਤਲਵਾੜੇ ਵਿੱਚ ਬਣਿਆ ਆ ਦਰਬਾਰ। ਸਾਡਾ ਸ਼ਹਿਰ ਆ ਸ੍ਰੀ ਹਰਗੋਬਿੰਦਪੁਰ, ਉਹਦੇ ਨਾਲ ਹੀ ਪਿੰਡ ਪੈਂਦਾ ਹੈ ਤਲਵਾੜਾ, ਉਹਦੇ ਨਾਲ ਹੀ ਦਰਬਾਰ ਬਣਿਆ ਹੋਇਆ ਆ ਪਿੰਡ ਦੇ ਵਿੱਚ ਹੀ। ਤੇ ਇੱਥੇ ਮੈਂ ਛੋਟੇ ਹੁੰਦਿਆਂ ਤੋਂ ਆਉਂਦਾ ਹੁੰਦਾ ਸੀ। ਹੁੰਦਾ ਸੀ ਉਦੋਂ 14-15 ਸਾਲ ਦਾ ਹੁੰਦਾ ਸੀ, ਉਦੋਂ ਤੋਂ ਹੀ ਮੈਂ ਆਉਂਦਾ ਹਾਂ। ਹੁਣ ਵੀ ਆਈਦਾ ਆ ਵੀਰਵਾਰ ਦੇ ਵੀਰਵਾਰ। ਤੇ ਜੋ ਮੈਂ ਹੁਣ ਰੱਬ ਦੀਆਂ ਗੱਲਾਂ ਕਰਦਾ ਹਾਂ ਵੀਡੀਓਸ ਵਿੱਚ, ਰੱਬ ਦੇ ਬਾਰੇ ਕੋਈ ਵੀ ਗੱਲ ਕਰਦਾ ਹਾਂ ਵੀਡੀਓ 'ਚ, ਰੱਬ ਨੂੰ ਪਾਉਣ ਦੀ ਇਹ ਜਿਹੜੀ ਮੈਨੂੰ ਸੋਚ ਮਿਲੀ ਆ, ਰੱਬ ਨੂੰ ਪਾਉਣ ਦੀ, ਰੱਬ ਨੂੰ ਪਾਉਣ ਵਾਲੀ, ਜ਼ਿੰਦਗੀ ਦਾ ਮਕਸਦ ਨੂੰ ਜਾਣਨ ਵਾਲੀ ਸੋਚ ਮਿਲੀ ਆ, ਇਹ ਇਹਨਾਂ ਦੀ ਹੀ ਬਖਸ਼ਿਸ਼ ਆ। ਇਹ ਪੀਰ ਸਖੀ ਸੈਯਦ ਸੁਲਤਾਨ ਪੀਰ ਜੀ ਦੀ ਹੀ ਬਖਸ਼ਿਸ਼ ਆ। ਕਿਉਂਕਿ ਦੇਖੋ, ਅਸੀਂ ਸੋਚਦੇ ਹਾਂ ਵੀ ਆਪਾਂ ਕਿਤੇ ਵੀ ਜਾਈਦਾ ਆ, ਪੀਰਾਂ ਦੇ, ਫਕੀਰਾਂ ਦੇ, ਗੁਰੂਆਂ ਦੇ, ਕਿਸੇ ਦੇ ਵੀ, ਰੱਬ ਦੇ, ਕੋਈ ਵੀ, ਜਿਵੇਂ ਜਿਹੜੇ ਪੀਰ ਫਕੀਰ ਗੁਰੂ ਹੋਏ ਆ, ਇਹ ਰੱਬ ਦੇ ਦੋਸਤ ਹੀ ਆ, ਹੈ ਨਾ? ਤੇ ਅਸੀਂ ਸੋਚਦੇ ਹਾਂ ਕਿ ਆਪਾਂ ਕਿਤੇ ਵੀ ਪੀਰਾਂ ਫਕੀਰਾਂ ਦੇ ਜਾਈਦਾ ਆ ਤੇ ਉਹ ਸਾਡੀ ਇੱਛਾ ਨੂੰ ਪੂਰੀ ਨਹੀਂ ਕਰਦੇ, ਮੁਰਾਦ ਨੂੰ ਪੂਰੀ ਨਹੀਂ ਕਰਦੇ, ਹੈ ਨਾ? ਇਹ ਸੋਚਦੇ ਹਾਂ। ਤੇ ਆਪਾਂ ਵੀ ਇੱਥੇ ਆਉਂਦੇ ਹੁੰਦੇ ਸੀ ਤੇ ਮੈਂ ਵੀ ਬਹੁਤ, ਮੇਰੇ ਦਿਲ 'ਚ ਵੀ ਬੜੀਆਂ ਖਵਾਹਿਸ਼ਾਂ ਹੁੰਦੀਆਂ ਸੀ, ਬਹੁਤ ਜ਼ਿਆਦਾ ਖਵਾਹਿਸ਼ਾਂ ਹੁੰਦੀਆਂ ਸੀ, ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਬਟ ਤੇ ਬਹੁਤ ਖਵਾਹਿਸ਼ਾਂ ਹੁੰਦੀਆਂ ਆ। ਤੇ ਦੇਖੋ, ਇਹ ਜਿਹੜੇ ਦਰਬਾਰ ਹੁੰਦੇ ਆ, ਪੀਰਾਂ ਫਕੀਰਾਂ ਦੇ ਦਰਬਾਰ ਹੁੰਦੇ ਆ, ਉਹ ਕਦੀ ਵੀ ਕਹਿੰਦੇ ਕਿਸੇ ਨੂੰ ਖਾਲੀ ਨਹੀਂ ਮੋੜਦੇ। ਇਹ ਗੱਲ ਮੈਂ ਦੇਖ ਚੁੱਕਿਆ ਹਾਂ, ਪਰਖ ਕੇ ਦੇਖ ਚੁੱਕਿਆ ਹਾਂ ਕਿ ਇਹ ਗੱਲ ਸੱਚ ਆ ਵੀ ਇਹ ਪੀਰ ਫਕੀਰ ਖਾਲੀ ਨਹੀਂ ਮੋੜਦੇ। ਬਸ ਗੱਲ ਰਹਿ ਜਾਂਦੀ ਆ ਸਾਡੀ ਨੀਅਤ ਤੇ, ਨੀਅਤ 'ਤੇ ਡਿਪੈਂਡ ਰਹਿੰਦੀ ਆ। ਸਾਡੀਆਂ ਨੀਤਾਂ ਹੀ ਮਾੜੀਆਂ ਹੁੰਦੀਆਂ ਆ ਤੇ ਉਹ ਵਿਚਾਰੇ ਪੀਰ ਫਕੀਰ ਕੀ ਕਰਨ, ਹੈ ਨਾ? ਸਾਡੀਆਂ ਜਦੋਂ ਨੀਤਾਂ ਹੀ ਮਾੜੀਆਂ ਤੇ ਗੁਰੂ ਪੀਰ ਵਿਚਾਰੇ ਕੀ ਕਰਨ? ਤੇ ਸਾਡੀਆਂ ਨੀਤਾਂ ਦੀ ਗੱਲ ਹੁੰਦੀ ਆ। ਆਪਾਂ ਆਪਣੇ ਆਪ ਦਾ ਕਸੂਰ ਨਹੀਂ ਕੱਢਦੇ, ਆਪਾਂ ਕਹਿ ਦਿੰਦੇ ਹਾਂ ਵੀ ਇਹ ਸਾਡੀ ਸੁਣਦੇ ਨਹੀਂ ਆ, ਇਹ ਪੀਰ ਸਾਡੀ, ਗੁਰੂ ਪੀਰ ਇਹ ਸਾਡੀ ਸੁਣਦੇ ਨਹੀਂ ਆ। ਤੇ ਆਪਾਂ ਰੱਬ ਨਾਲ ਲੜਦੇ ਹਾਂ, ਫਿਰ ਗਿਲਾ ਸ਼ਿਕਵਾ ਕਰਦੇ ਹਾਂ ਰੱਬ ਨਾਲ। ਤੇ ਗੱਲ ਸਾਡੀ ਸਾਰੀ ਨੀਤਾਂ ਦੀ ਹੁੰਦੀ ਆ। ਕਹਿੰਦੇ ਆ ਵੀ ਕਬੂਲ ਹੋਤੀ ਹੈ ਦੁਆ ਜਬ ਦਿਲ ਸੇ ਹੋਤੀ ਹੈ, ਮੁਸ਼ਕਿਲ ਤੋ ਯੇ ਹੈ ਕਿ ਵੋ ਮੁਸ਼ਕਿਲ ਸੇ ਹੋਤੀ ਹੈ। ਕਹਿੰਦੇ ਕਬੂਲ ਉਦੋਂ ਹੁੰਦੀ ਆ ਦੁਆ, ਦੁਆਵਾਂ ਕਬੂਲ ਉਦੋਂ ਹੁੰਦੀਆਂ ਆ ਜਦੋਂ ਦਿਲੋਂ ਹੁੰਦੀਆਂ ਆ।
ਜਿਹਦੀ ਅਸੀਂ ਰੋਜ਼ ਗੱਲ ਕਰੀਦੀ ਵੀਡੀਓ 'ਚ ਦਿਲਾਂ ਦੀ, ਉਹਨਾਂ ਦਿਲਾਂ ਨਾਲ ਦੁਆਵਾਂ ਕਬੂਲ ਹੁੰਦੀਆਂ ਆ ਜਦੋਂ ਦਿਲੋਂ ਦੁਆ ਕੀਤੀ ਜਾਵੇ। ਤੇ ਕਬੂਲ ਹੋਤੀ ਹੈ ਦੁਆ ਜਬ ਦਿਲ ਸੇ ਹੋਤੀ ਹੈ, ਲੇਕਿਨ ਮੁਸ਼ਕਿਲ ਤੋ ਯੇ ਹੈ ਕਿ ਵੋ ਮੁਸ਼ਕਿਲ ਸੇ ਹੋਤੀ ਹੈ। ਦੁਆਵਾਂ ਉਦੋਂ ਕਬੂਲ ਹੁੰਦੀਆਂ ਜਦੋਂ ਦਿਲੋਂ ਹੋਣ, ਪਰ ਮੁਸ਼ਕਿਲ ਇਹ ਗੱਲ ਆ ਕਿ ਦਿਲੋਂ ਦੁਆ ਕਰਨੀ ਬਹੁਤ ਮੁਸ਼ਕਿਲ ਆ। ਦਿਲੋਂ ਦੁਆ ਕਰਨੀ ਬਹੁਤ ਹੀ ਮੁਸ਼ਕਿਲ ਆ, ਇਹ ਗੱਲ ਆ। ਤੇ ਅਸੀਂ ਵੀ ਇੱਥੇ ਆਏ ਹਾਂ, ਬੜਾ ਕੁਝ ਮੰਗਦੇ ਰਹੇ ਹਾਂ ਬਹੁਤ। ਤੇ ਹੋਰ ਇਹ ਗੱਲ ਵਾ ਵੀ ਇੱਕ ਅਸੀਂ ਇਹ ਜਿਹੜੀ ਸੋਚ ਮਿਲੀ ਆ ਰੱਬ ਨੂੰ ਪਾਉਣ ਵਾਲੀ, ਉਹ ਇਹੀ ਕਰਮ ਹੋਇਆ ਆ, ਇਹੀ ਸਰਕਾਰ ਰੱਬ, ਇਹੀ ਬਾਬਾ ਲੱਖ ਦਾਤਾ ਸਖੀ ਸੈਯਦ ਪੀਰ ਨੇ ਹੀ ਕਰਮ ਕੀਤਾ ਆ ਕਿ ਹੋਰ ਸਤਿਗੁਰੂ ਨਾਲ ਮਿਲਾਇਆ ਆ, ਸੱਚੇ ਸਤਿਗੁਰੂ, ਗੋਹਰ ਸ਼ਾਹੀ ਸਤਿਗੁਰੂ ਸੱਚੇ ਨਾਲ ਮਿਲਾਇਆ ਆ, ਜਿਨ੍ਹਾਂ ਨੇ ਦਿਲ ਦਾ ਹਨੇਰਾ ਦੂਰ ਕੀਤਾ ਆ ਸਾਡੇ। ਤੇ ਦੇਖੋ, ਜਦੋਂ ਕਰਮ ਹੁੰਦਾ ਆ, ਰਹਿਮਤ ਹੁੰਦੀ ਆ ਕਿਸੇ ਉੱਤੇ, ਤਾਂ ਟਾਈਮ ਨਹੀਂ, ਸਮਾਂ ਨਹੀਂ ਲੱਗਦਾ ਵੀ। ਗੱਲ ਸਾਡੀਆਂ ਨੀਤਾਂ ਦੀ ਆ। ਸਾਡੀਆਂ ਨੀਤਾਂ ਹੀ ਬਹੁਤ ਮਾੜੀਆਂ ਆ, ਬਹੁਤ ਖਰਾਬ ਆ, ਇਹ ਗੱਲ ਆ ਸਾਰੀ। ਤੇ ਰੱਬ ਦੇ ਘਰ ਵਿੱਚ ਕੋਈ ਕਮੀ ਨਹੀਂ ਆ। ਉਹ ਸਖੀ ਆ ਰੱਬ ਬਹੁਤ ਵੱਡਾ, ਉਹ ਹਰ ਇੱਕ ਦੀ ਝੋਲੀ ਭਰਨ ਲਈ ਤਿਆਰ ਆ। ਬਟ ਝੋਲੀ ਭਰਨ ਲਈ ਤੇ ਤਿਆਰ ਆ, ਦੁਨੀਆ ਲਈ ਜੋ ਮੰਗਾਂਗੇ ਉਹ ਵੀ ਦੇ ਦਿੰਦਾ ਆ। ਪਰ ਇੱਕ ਗੱਲ ਦੇਖੋ, ਅਸੀਂ ਹਰ ਵਕਤ ਦੁਨੀਆ ਹੀ ਮੰਗਦੇ ਹਾਂ। ਜਦੋਂ ਆਪਾਂ ਪੀਰਾਂ ਫਕੀਰਾਂ ਦੇ ਦਰ 'ਤੇ ਜਾਂਦੇ ਹਾਂ, ਗੁਰੂਆਂ ਪੀਰਾਂ ਦੇ ਦਰਾਂ 'ਤੇ ਜਾਂਦੇ ਹਾਂ, ਆਪਾਂ ਦੁਨੀਆ ਹੀ ਮੰਗਦੇ ਹਾਂ। ਕਦੀ ਗੁਰੂਆਂ ਪੀਰਾਂ ਦੇ ਦਰ 'ਤੇ ਜਾ ਕੇ ਤੇ ਉਹਨਾਂ ਨੂੰ ਮੰਗਿਓ, ਰੱਬ ਨੂੰ ਮੰਗਿਓ ਵੀ ਇਹ ਪੀਰ ਫਕੀਰ ਜੀ, ਮੈਨੂੰ ਰੱਬ ਚਾਹੀਦਾ ਆ, ਮੈਨੂੰ ਰੱਬ ਦਾ ਪਿਆਰ ਚਾਹੀਦਾ ਆ, ਮੈਨੂੰ ਰੱਬ ਦਾ ਇਸ਼ਕ ਚਾਹੀਦਾ ਆ, ਮੈਨੂੰ ਰੱਬ ਚਾਹੀਦਾ ਆ, ਜਿੱਦਾਂ ਮਰਜ਼ੀ ਦਿਓ। ਫਿਰ ਦੇਖਿਓ, ਰੱਬ ਵੀ ਬੈਠਾ ਆ, ਉਹ ਵੀ ਕਹਿੰਦਾ ਵੀ ਮੈਨੂੰ ਕੋਈ ਮੰਗੇ, ਕੋਈ ਮੇਰੀ ਵੀ ਤਲਬ ਕਰੇ। ਤੇ ਅਸੀਂ ਲੋਕ ਪਰ ਦੁਨੀਆ ਹੀ ਮੰਗਦੇ ਹਾਂ। ਰੱਬ ਨੂੰ ਮੰਗ ਕੇ ਦੇਖੋ, ਫਿਰ ਦੇਖਿਓ ਉਹ ਸੱਚੇ ਸਤਿਗੁਰੂ ਨਾਲ ਮਿਲਾਉਂਦਾ। ਅਸੀਂ ਰੱਬ ਨੂੰ ਮੰਗਦੇ ਹੀ ਨਹੀਂ ਆ ਤੇ ਉਹ ਗੁਰੂ ਨਾਲ, ਸਤਿਗੁਰੂ ਨਾਲ ਕਿੱਦਾਂ ਮਿਲਾ ਦੇ? ਇਸ ਕਰਕੇ ਪਹਿਲੋਂ ਰੱਬ ਨੂੰ ਮੰਗੋ ਤੇ ਆਪਣੇ ਮਨ ਵਿੱਚੋਂ ਤਲਬ ਕਰੋ, ਤਾਂਘ ਬਣਾਓ ਰੱਬ ਵਾਸਤੇ ਵੀ ਮੈਨੂੰ ਰੱਬ ਚਾਹੀਦਾ ਆ। ਫਿਰ ਸਤਿਗੁਰੂ ਵੀ ਮਿਲੂਗਾ, ਫਿਰ ਅਖੀਰ 'ਤੇ ਰੱਬ ਵੀ ਮਿਲੂਗਾ। ਭਾਵੇਂ ਉਹ ਕਿਸੇ ਤਰੀਕੇ ਨਾਲ ਕੋਈ ਵੀ ਤਰੀਕਾ ਅਪਣਾਵੇ, ਰੱਬ ਨੇ ਕਿਸੇ ਨਾ ਕਿਸੇ ਤਰ੍ਹਾਂ ਤੈਨੂੰ ਸਤਿਗੁਰੂ ਦਿਵਾ ਦੇਣਾ ਆ। ਠੀਕ ਆ, ਇਹ ਗੱਲ ਵਾ। ਕਬੂਲ ਹੋਤੀ ਹੈ ਦੁਆ ਜਬ ਦਿਲ ਸੇ ਹੋਤੀ ਹੈ, ਲੇਕਿਨ ਮੁਸ਼ਕਿਲ ਤੋ ਯੇ ਹੈ ਕਿ ਵੋ ਮੁਸ਼ਕਿਲ ਸੇ ਹੋਤੀ ਹੈ। ਦਿਲਾਂ ਦੀਆਂ ਦੁਆਵਾਂ ਤਾਂ ਕਬੂਲ ਹੁੰਦੀਆਂ ਆ ਜੇਕਰ ਦਿਲੋਂ ਹੋਵੇ, ਦਿਲ ਸਾਫ਼ ਹੋਣ। ਦਿਲਾਂ ਨੂੰ ਸਾਫ਼ ਕਰਨ ਲਈ ਕੁਝ ਤਰੀਕਾ ਹੁੰਦਾ ਆ, ਠੀਕ ਆ? ਉਹ ਤਰੀਕਾ ਸਮਝੋ ਵੀ, ਜਾਣੋ ਵੀ।